ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੁਧਿਆਣਾ ਉਪ ਚੋਣ ਹਾਰਨ ਤੋਂ ਬਾਅਦ BJP ਦੇ ਰੇਲ ਰਾਜ ਮੰਤਰੀ Ravneet Bittu ਨੇ ਦਿੱਤਾ ਵੱਡਾ ਬਿਆਨ। Ravneet Bittu ਆਪਣੀ ਲੀਡਰਸ਼ਿਪ ਤੋਂ ਹੋਏ ਨਾਰਾਜ਼। BJP ਦੇ ਵਿੱਚ Ravneet Bittu ਜੋ ਚੋਣ ਕਮਾਨ ਸੰਭਾਲ ਰਹੇ ਸੀ, ਚੋਣ ਕਮਾਨ ਸੰਭਾਲਣ ਤੋਂ ਬਾਅਦ ਚੋਣ ਹਾਰ ਗਏ, ਜਿਸ ਤੋਂ ਬਾਅਦ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਪਰ ਉਹਨਾਂ ਨੇ ਹਾਰ ਦੇ ਪਿੱਛੇ ਬਹੁਤ ਵੱਡਾ ਕਾਰਨ ਦੱਸਿਆ ਹੈ। ਕੀ ਕਿਹਾ Ravneet Bittu ਨੇ? ਹੁਣ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ Ravneet Bittu ਜਾਂ Ravneet Bittu ਇਸ ਜ਼ਿੰਮੇਵਾਰੀ ਨੂੰ ਸਵੀਕਾਰ ਕਰਦਿਆਂ ਹੋਇਆਂ 2027 ਲਈ ਫਿਰ ਮਜ਼ਬੂਤ ਕੰਮ ਕਰਨਗੇ? ਜਿਵੇਂ ਹੀ ਲੁਧਿਆਣਾ ਦੀ ਪੱਛਮੀ ਵਿਧਾਨ ਸਭਾ ਸੀਟ ਦੇ ਉੱਪਰ ਨਤੀਜੇ ਆਏ, ਨਤੀਜਿਆਂ ਦੇ ਵਿੱਚ ਜੋ BJP ਆਪਣੀ ਇਹ ਚੋਣ ਹਾਰ ਜਾਂਦੀ ਹੈ। BJP ਦੀ ਹਾਰ ਤੋਂ ਬਾਅਦ ਰੇਲ ਰਾਜ ਮੰਤਰੀ, ਰਾਜ ਸਭਾ ਮੈਂਬਰ Ravneet Bittu, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਲਈ ਔਰ ਉਹਨਾਂ ਨੇ ਲੀਡਰਸ਼ਿਪ ਦੇ ਉੱਪਰ ਵੱਡੇ ਨਿਸ਼ਾਨ ਖੜ੍ਹੇ ਕੀਤੇ ਨੇ। ਲੀਡਰਸ਼ਿਪ ਦੇ ਉੱਪਰ ਉਹਨਾਂ ਨੇ ਇਲਜ਼ਾਮ ਲਾਉਂਦਿਆਂ ਕਿਹਾ ਕਿ BJP ਚੋਣ ਇਹ ਜਿੱਤ ਸਕਦੀ ਸੀ ਜੇਕਰ BJP ਵੱਲੋਂ ਪਹਿਲਾਂ ਉਮੀਦਵਾਰ ਉਤਾਰ ਦਿੱਤਾ ਜਾਂਦਾ, ਜੋ ਕਿ ਖੁਦ Ravneet Bittu ਆਪਣੇ ਪਰਿਵਾਰਕ ਮੈਂਬਰ ਨੂੰ ਟਿਕਟ ਦੇਣ ਵਾਸਤੇ ਜੋ ਮੰਗ ਕਰ ਚੁੱਕੇ ਸੀ, ਪਰ ਪੰਜਾਬ ਦੇ ਵਿੱਚ BJP ਵੱਲੋਂ Ravneet Bittu ਦੇ ਪਰਿਵਾਰ ਨੂੰ ਟਿਕਟ ਨਹੀਂ ਦਿੱਤੀ ਗਈ। ਉੱਥੇ ਜੀਵਨ ਗੁਪਤਾ, ਜਿਨ੍ਹਾਂ ਨੂੰ ਟਿਕਟ ਦੇ ਕੇ BJP ਨੇ ਚੋਣ ਮੈਦਾਨ 'ਚ ਉਤਾਰਿਆ। ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਨੇ ਕਮਾਨ ਸੰਭਾਲੀ ਹੋਈ ਸੀ, ਔਰ Ravneet Bittu ਵੀ। Ravneet Bittu ਜਿਹੜੇ ਕਿ ਇਸੇ ਹਲਕੇ ਤੋਂ, ਜਿਹੜਾ ਕਿ ਜਦੋਂ Lok ਸਭਾ ਚੋਣਾਂ ਹੋਈਆਂ ਤਾਂ ਉਹਨਾਂ ਨੂੰ ਲੁਧਿਆਣਾ ਪੱਛਮੀ ਤੋਂ ਲਗਭਗ 20,000 ਦੀ ਲੀਡ ਮਿਲੀ ਸੀ, ਪਰ ਉਹ ਲੀਡ ਬਰਕਰਾਰ ਜ਼ਰੂਰ ਰੱਖੀ ਹੈ BJP ਨੇ, ਜੋ ਕਿ Ravneet Bittu ਨੇ ਆਪਣੀ ਲੀਡ ਨੂੰ ਨਹੀਂ ਘਟਣ ਦਿੱਤਾ। ਉੱਥੇ ਇਹ ਚੋਣ ਹਾਰਨ ਦਾ ਕਾਰਨ ਉਹਨਾਂ ਨੇ ਦੱਸਿਆ ਕਿ BJP ਵੱਲੋਂ ਜੋ ਟਿਕਟ ਦੇਰੀ ਨਾਲ ਦਿੱਤੀ ਗਈ ਹੈ ਹਾਈ ਕਮਾਨ ਦੇ ਵੱਲੋਂ, ਉਹ ਸਭ ਤੋਂ ਵੱਡਾ ਕਾਰਨ ਬਣੀ ਹੈ। ਜਿਵੇਂ ਹੀ 2 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਚੋਣ ਮੈਦਾਨ 'ਚ ਉਤਾਰਿਆ, ਉੱਥੇ ਹੀ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਲਗਭਗ 1 ਮਹੀਨਾ ਪਹਿਲਾਂ ਚੋਣ ਮੈਦਾਨ 'ਚ ਉਤਾਰਤਾ। ਸੋ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਦੋਨੋਂ ਪਾਰਟੀਆਂ ਨੇ ਜਿਹੜਾ ਕਿ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਸੀ। ਉੱਥੇ BJP ਵੱਲੋਂ ਛੇਤੀ ਉਮੀਦਵਾਰ ਨਾ ਉਤਾਰੇ ਜਾਣ ਕਾਰਨ ਇਹ ਹਾਰ ਦਾ ਕਾਰਨ ਬਣਿਆ। ਸੋ Ravneet Bittu ਨਾਰਾਜ਼ ਜ਼ਰੂਰ ਹੋਏ ਨੇ, ਪਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਹੜਾ ਕਿ BJP ਲਈ ਮਜ਼ਬੂਤੀ ਨਾਲ ਕੰਮ ਕਰਾਂਗੇ ਔਰ ਵੋਟ ਬੈਂਕ ਜਿਹੜਾ ਘੱਟ ਪ੍ਰਤੀਸ਼ਤ ਪੋਲ ਹੋਈ ਹੈ, ਜਿਸ ਕਾਰਨ ਇਹ ਹਾਰ ਦਾ ਕਾਰਨ ਵੀ ਹੈ। 20,000 ਦੇ ਕਰੀਬ ਵੋਟ ਮਿਲੀ ਹੈ, ਜੋ ਕਿ ਭਾਰਤ ਭੂਸ਼ਣ ਆਸ਼ੂ ਨੂੰ ਸਿਰਫ 4000 ਵੋਟ ਘੱਟ ਹੈ BJP ਦੀ। BJP ਆਪਣਾ ਵੋਟ ਸ਼ੇਅਰ ਜ਼ਰੂਰ ਕਾਮਯਾਬ ਰੱਖ ਸਕੀ। ਉੱਥੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਸੋ ਦੂਸਰੇ ਪਾਸੇ ਸੂਬਾ ਮੀਤ ਪ੍ਰਧਾਨ, ਜਿਹੜੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਵੀ BJP ਦੀ ਹਾਰ ਦਾ ਕਾਰਨ ਆਪਣੀ ਜ਼ਿੰਮੇਵਾਰੀ ਲਈ ਔਰ ਉਹਨਾਂ ਨੇ ਦੱਸਿਆ ਕਿ ਦੇਰੀ ਨਾਲ ਸੀਟ ਦਿੱਤੇ ਜਾਣ ਕਾਰਨ ਅਸੀਂ ਚੋਣ ਹਾਰੇ ਹਾਂ। ਸੋ ਇਸੇ ਦੇ ਕਾਰਨ ਉਹਨਾਂ ਨੇ ਅਕਾਲੀ ਦਲ ਭਾਜਪਾ ਗੱਠਜੋੜ ਦੇ ਬਾਰੇ ਵੀ ਵੱਡਾ ਬਿਆਨ ਦਿੱਤਾ ਕਿ ਅਕਾਲੀ ਦਲ ਦਾ ਭਾਜਪਾ ਦਾ ਗੱਠਜੋੜ ਹੁਣ ਹੋਣਾ ਬਿਲਕੁਲ, ਭਾਵੇਂ ਚਰਚਾਵਾਂ ਚੱਲ ਰਹੀਆਂ ਨੇ, ਪਰ ਹੁਣ ਅਕਾਲੀ ਦਲ ਨਾਲ ਗੱਠਜੋੜ ਅਸੀਂ ਕੁਝ ਸ਼ਰਤਾਂ ਤੇ ਕਰਾਂਗੇ, ਜਿਹੜੀਆਂ ਕਿ ਅਕਾਲੀ ਦਲ ਪਹਿਲਾਂ ਵੱਡੇ ਭਰਾ ਵਜੋਂ ਕੰਮ ਕਰਦਾ ਸੀ, ਹੁਣ ਉਹਨੂੰ ਛੋਟੇ ਭਰਾ ਵਜੋਂ ਕੰਮ ਕਰਨਾ ਪਵੇਗਾ ਔਰ ਅਕਾਲੀ ਦਲ ਜਿਹੜਾ ਕਿ ਪਛੜ ਚੁੱਕਿਆ ਹੈ, ਅਕਾਲੀ ਦਲ ਨੂੰ ਹੁਣ BJP ਵੱਲੋਂ ਸੀਟਾਂ ਦਿੱਤੀਆਂ ਜਾਣਗੀਆਂ, ਜਦੋਂ ਕਿ ਪਹਿਲਾਂ ਅਕਾਲੀ ਦਲ BJP ਨੂੰ ਸੀਟਾਂ ਦਿੰਦਾ ਸੀ। ਸੋ ਇਸ ਨੂੰ ਲੈ ਕੇ ਹੁਣ ਅਕਾਲੀ ਭਾਜਪਾ ਗੱਠਜੋੜ ਦੇ ਬਾਰੇ ਵੀ ਚਰਚਾਵਾਂ ਚੱਲ ਰਹੀਆਂ ਨੇ। ਜੇਕਰ ਅਕਾਲੀ ਭਾਜਪਾ ਗੱਠਜੋੜ ਨਾਲ ਇਹ ਚੋਣ ਹੁੰਦੀ ਤਾਂ ਇਹ ਚੋਣ ਦੇ ਨਤੀਜੇ ਕੁਝ ਹੋਰ ਹੋਣੇ ਸੀ, ਪਰ ਦੂਸਰੇ ਪਾਸੇ ਅਕਾਲੀ ਦਲ ਅਲੱਗ ਚੋਣ ਲੜਦਾ ਹੈ, ਅਕਾਲੀ ਦਲ ਆਪਣੀ ਜ਼ਮਾਨਤ ਜ਼ਬਤ ਕਰਵਾ ਲੈਂਦਾ ਹੈ ਔਰ BJP ਜਿਹੜੀ ਇਹ ਆਪਣਾ ਵੋਟ ਸ਼ੇਅਰ ਜ਼ਰੂਰ ਕਾਮਯਾਬ ਰੱਖ ਸਕੀ ਹੈ, ਜਿਸ ਕਾਰਨ ਹੁਣ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਹੋਵੇਗਾ। ਉਸ ਤੋਂ ਪਹਿਲਾਂ ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ ਹੁਣ ਅਕਾਲੀ ਭਾਜਪਾ ਗੱਠਜੋੜ ਕੁਝ ਸ਼ਰਤਾਂ ਹੋਣਗੀਆਂ ਜਿਸ ਦੇ ਉੱਪਰ ਇਹ ਗੱਠਜੋੜ ਹੋਵੇਗਾ। ਅਕਾਲੀ ਭਾਜਪਾ ਜਿਹੜਾ ਕਿ ਆਪਣਾ ਵੋਟ ਸ਼ੇਅਰ ਵਧਾਉਂਦਾ ਜਾ ਰਿਹਾ ਲਗਾਤਾਰ, ਸੋ ਅਕਾਲੀ ਦਲ ਦਾ ਵੋਟ ਬੈਂਕ ਘਟਦਾ ਜਾ ਰਿਹਾ ਔਰ ਭਾਜਪਾ ਦਾ ਵੋਟ ਬੈਂਕ ਵੱਧਦਾ ਜਾ ਰਿਹਾ, ਜਿਸ ਕਾਰਨ ਹੁਣ ਸੀਟਾਂ ਨੂੰ ਲੈ ਕੇ ਜਿਹੜਾ ਕਿ ਕੁਝ ਚਰਚਾਵਾਂ ਚੱਲਣਗੀਆਂ, ਫਿਰ ਗੱਠਜੋੜ ਹੋਵੇਗਾ। ਜੇਕਰ ਅਕਾਲੀ ਦਲ ਨਾਲ ਅਸੀਂ ਗੱਠਜੋੜ ਕਰਾਂਗੇ ਤਾਂ ਅਕਾਲੀ ਦਲ ਦਾ ਪਹਿਲਾਂ ਕਲੇਸ਼ ਖਤਮ ਹੋਣਾ ਚਾਹੀਦਾ, ਫਿਰ ਅਕਾਲੀ ਦਲ ਨਾਲ ਗੱਠਜੋੜ ਹੋਵੇਗਾ। ਜੇ ਅਕਾਲੀ ਦਲ ਦਾ ਇਸੇ ਤਰ੍ਹਾਂ ਕਲੇਸ਼ ਚੱਲਦਾ ਰਿਹਾ ਤਾਂ ਫਿਰ ਗੱਠਜੋੜ ਨਹੀਂ ਹੋਵੇਗਾ।